Nawanshahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਆ ਜਾਓ ਚੱਲੀਏ ਜੋਗੀ ਦੇ ਮੇਲੇ।
ਕੰਮ ਕਾਰ
ਨਹੀਂ ਓ ਨਾਲ ਜਾਣੇ ਤੇਰੇ ਪੈਸੇ ਧੇਲੇ।
ਆ ਜਾਓ। ਜੋ ਕੁਛ ਘਟਨਾ ਦੁਰਘਟਨਾ ਹੋਈਆਂ ਸੀਗੀਆਂ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਸੋ ਹੁਣ ਅਸੀਂ ਬਾਬਾ ਜੀ ਦੀ ਕਿਰਪਾ ਦੇ ਨਾਲ ਹੁਣ ਥੋੜ੍ਹੇ ਜਿਹੇ ਦਿਨ ਸੁਧਰ ਗਏ ਨੇ। ਹੁਣ ਆਪਾਂ ਯਾਤਰਾ 30, 31 ਮਈ, 1 ਜੂਨ, 30, 31 ਮਈ ਤੇ 1 ਜੂਨ ਨੂੰ ਆਪਾਂ ਨਿਰਧਾਰਿਤ ਕੀਤੀ ਹੈ। ਸੋ ਸਾਰਿਆਂ ਨੂੰ ਮੈਂ ਇਸ ਗੱਲ ਵਾਸਤੇ ਜਾਣੂ ਕਰਵਾਉਣਾ ਚਾਹੁੰਦਾ ਹਾਂ ਕਿ ਬਈ ਜੋ ਕੁਛ ਹੋਏਗਾ ਉਹ ਉਸ ਤਰ੍ਹਾਂ ਹੀ, ਜੋ ਪਹਿਲਾਂ ਨਿਸ਼ਚਿਤ ਹੈ ਉਸ ਤਰ੍ਹਾਂ ਹੀ ਹੋਏਗਾ। ਸਵੇਰੇ 8 ਵਜੇ ਆਪਾਂ ਜਾਣਾ ਹੈ। ਠੀਕ, ਤੁਹਾਨੂੰ ਸਾਰਿਆਂ ਨੂੰ ਇਨਫੋਰਮ ਕੀਤਾ ਜਾਏਗਾ। ਜੇ ਤੁਸੀਂ ਸਾਰੇ ਇੱਕ ਦੂਜੇ ਨੂੰ, ਜਿਹੜੇ ਸਾਡੇ ਨਾਲ ਨਹੀਂ ਇਨਵੋਲਵਮੈਂਟ ਹੈਗੇ, ਤੁਸੀਂ ਉਹਨਾਂ ਨੂੰ ਇਨਫੋਰਮ ਕਰ ਦਿਓ ਕਿ ਵੀ ਇਸ ਤਰ੍ਹਾਂ ਕਿ ਆਹ ਦਿਨਾਂ ਦੇ ਵਿੱਚ ਕਿ ਵੀ ਆਪਾਂ ਜਾਣਾ ਹੈ, 30, 31 ਮਈ ਤੇ 1 ਜੂਨ ਨੂੰ। ਲਾਡੀ ਨੇ ਮੈਸੇਜ ਵੀ ਪਾ ਦਿੱਤਾ ਹੈ। ਤੋ ਸੋ ਪਲੀਜ਼ ਸਾਰੇ ਧਿਆਨ ਰੱਖਦੇ ਹੋਏ ਇਸ ਮੈਸੇਜ ਦਾ ਰਿਪਲਾਈ ਦੇ ਦਿਓ। ਸਾਰਿਆਂ ਨੂੰ ਜੈ ਬਾਬਾ ਜੀ ਦੀ, ਜੈ ਬਾਬਾ ਜੀ ਦੀ। ਬਾਬਾ ਪੁੰਨਹਰੀ ਸਾਰਿਆਂ ਦੇ ਅਪਾਰ ਕਿਰਪਾ ਬਣਾਏ ਰੱਖੇ। ਜੈ ਬਾਬਾ ਜੀ ਦੀ, ਜੈ ਬਾਬਾ ਜੀ ਦੀ, ਜੈਕਾਰਾ ਏ ਬਾਬਾ ਪੁੰਨਹਰੀ ਜੀ ਦਾ। ਬੋਲ ਸਾਚੇ ਦਰਬਾਰ ਕੀ ਜੈ।
ਆਹ ਲੈ ਲਓ, ਆਹ ਬੀਪੀ ਵਾਲੀ ਹੈ, ਆਹ ਬੀਪੀ ਵਾਲੀ ਹੈ, ਆਹ ਦਰਦ ਵਾਲੀ ਹੈ।
ਮਾਤਾ ਜੀ, ਜਦੋਂ ਵੀ ਆਉਣਾ ਨਾ ਇੱਥੇ ਫੋਨ ਕਰਕੇ ਆਇਓ ਆਹ ਨੰਬਰ ਤੇ, ਠੀਕ ਆ? ਆਹ ਕਾਰਡ ਵੀ ਦੇ ਦਿੱਤਾ, ਆਹ ਵੀ ਦੇ ਦਿੱਤਾ, ਪਰਚੀ ਨਾਲ ਲੈ ਆਇਓ।
ਔਰ ਡਾਕਟਰ ਦੀ ਪਰਚੀ ਨਹੀਂ ਲੈਂਦੇ ਆਪਾਂ, ਫ੍ਰੀ ਕਰਵਾ ਦਿੰਦੇ ਹਾਂ।
ਠੀਕ ਹੈ।
ਕੀ ਨਾਮ ਹੈ ਤੁਹਾਡਾ? ਉਮਰ ਕਿੰਨੀ ਹੈ? ਮੋਬਾਈਲ ਨੰਬਰ ਬੋਲੋ। ਕਰਾਉਣੀ ਹੈ?
ਨਹੀਂ, ਹੈ ਨਹੀਂ। ਹੈਲੋ, ਹਾਂਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਟਾਹਲੀ ਸਾਹਿਬ ਗੁਰਦੁਆਰਾ ਨਵਾਂਸ਼ਹਿਰ ਵਿਖੇ ਕੈਂਪ ਲਗਾਇਆ ਗਿਆ ਹੈ, ਜਿਹਦੇ ਵਿੱਚ ਲਾਇਨਸ ਕਲੱਬ ਵੱਲੋਂ ਹਰ ਮਹੀਨੇ ਸੰਗਰਾਂਦ ਵਾਲੇ ਦਿਨ ਇਹ ਕੈਂਪ ਲਗਾਇਆ ਜਾਂਦਾ ਹੈ ਤੇ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਮੈਨੇਜਿੰਗ ਡਾਇਰੈਕਟਰ ਬੱਬਰ ਕਰਮ ਸਿੰਘ ਸੀਨੀਅਰ ਸੈਕੰਡਰੀ ਸਕੂਲ ਦੌਲਤਪੁਰ। ਅੱਜ ਬੱਬਰ ਕਰਮ ਸਿੰਘ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਬਹੁਤ ਅਤਿਅੰਤ ਖੁਸ਼ੀ ਦਾ ਮਾਹੌਲ ਹੈ, ਕਿਉਂਕਿ ਜਿਵੇਂ ਪਿਛਲੇ ਕਈ ਸਾਲਾਂ ਤੋਂ ਇਹ ਪਰੰਪਰਾ ਚੱਲੀ ਆ ਰਹੀ ਹੈ ਕਿ ਇਸ ਸਕੂਲ ਦੇ ਬੱਚੇ ਜੋ ਬੋਰਡ ਦੇ ਐਗਜ਼ਾਮ ਹੁੰਦੇ ਨੇ, ਉਹਨਾਂ ਦੇ ਵਿੱਚ ਵੱਡੀਆਂ ਮੱਲਾਂ ਮਾਰ ਕੇ ਮੈਰਿਟ ਵਿੱਚ ਆਉਂਦੇ ਨੇ, ਜ਼ਿਲ੍ਹੇ ਦੇ ਵਿੱਚ ਫਸਟ, ਸੈਕੰਡ ਪੋਜੀਸ਼ਨਾਂ ਪ੍ਰਾਪਤ ਕਰਦੇ ਨੇ। ਅੱਜ ਜਿਹੜਾ +2 ਦਾ ਰਿਜ਼ਲਟ ਆਇਆ ਹੈ, ਉਸ ਦੇ ਵਿੱਚ ਮੈਡੀਕਲ ਦੀ ਜੋ ਰਿਜ਼ਲਟ ਹੈ +2 ਦਾ, ਉਹ ਅਤਿਅੰਤ ਖੁਸ਼ੀ ਭਰਿਆ ਹੈ, ਕਿਉਂਕਿ ਅਰਸ਼ਪ੍ਰੀਤ ਕੌਰ, ਜਿਹੜੀ ਜਰਨੈਲ ਸਿੰਘ ਔਰ ਜਸਵੀਰ ਕੌਰ ਦੀ ਸੁਪੁੱਤਰੀ ਹੈ, ਉਸ ਨੇ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਵਿੱਚ ਪਹਿਲਾ ਸਥਾਨ ਪ੍ਰਾਪਤ ਕਰਕੇ ਪੰਜਾਬ ਦੀ ਮੈਰਿਟ ਵਿੱਚ ਆਈ ਹੈ ਔਰ ਵੱਡੀ ਖੁਸ਼ੀ ਹੈ ਕਿ ਉਸਨੇ 97.6% ਨੰਬਰ ਪ੍ਰਾਪਤ ਕੀਤੇ ਨੇ। ਇਸੇ ਤਰ੍ਹਾਂ ਰਿਆਂਸ਼ੂ ਮਿਸ਼ਰਾ, ਉਸਨੇ ਲਗਭਗ 92% ਪ੍ਰਾਪਤ ਕੀਤੇ ਨੇ ਅੰਕ ਤੇ ਪਲਵੀ ਨੇ 90%। ਔਰ ਇਸੇ ਤਰ੍ਹਾਂ ਜਿਹੜੇ ਮੈਡੀਕਲ ਦੇ ਬਾਕੀ ਸਟੂਡੈਂਟ ਹਨ, ਉਹਨਾਂ ਦੇ ਵੀ 80% ਤੋਂ ਉੱਤੇ, ਜਿਹੜੇ ਨਾਨ ਮੈਡੀਕਲ ਦੇ ਵਿਦਿਆਰਥੀ ਹਨ, ਉਹਨਾਂ ਨੇ ਵੀ ਲਗਭਗ 88, 70, 75, 80% ਤੋਂ ਉੱਤੇ। ਜਿਹੜੇ ਕਾਮਰਸ ਦੇ ਸਟੂਡੈਂਟ ਨੇ, ਉਹ ਵੀ ਖੁਸ਼ੀ ਦੱਸਦਿਆਂ ਮਹਿਸੂਸ ਹੋ ਰਹੀ ਹੈ ਕਿ ਉਹਨਾਂ ਨੇ ਵੀ ਲਗਭਗ 80% ਤੋਂ ਉੱਤੇ ਅੰਕ ਪ੍ਰਾਪਤ ਕਰਕੇ ਜਿੱਥੇ ਸਕੂਲ ਦਾ ਨਾਂ ਰੋਸ਼ਨ ਕੀਤਾ ਹੈ, ਉੱਥੇ ਆਰਟਸ ਦੇ ਵਿਦਿਆਰਥੀ ਵੀ ਘੱਟ ਨਹੀਂ ਰਹੇ। ਉਹਨਾਂ ਨੇ ਵੀ ਬਹੁਤ ਵਧੀਆ ਕਾਰਗੁਜ਼ਾਰੀ ਦਿਖਾਉਂਦਿਆਂ ਹੋਇਆਂ 80% ਤੋਂ ਉੱਤੇ ਜੋ ਅੰਕ ਪ੍ਰਾਪਤ ਕੀਤੇ ਨੇ। ਸੋ ਮੈਂ ਸਮੁੱਚੀ ਮੈਨੇਜਮੈਂਟ ਵੱਲੋਂ, ਸਰਦਾਰ ਤਰਨਜੀਤ ਸਿੰਘ ਜੀ ਹੁਣਾਂ ਵੱਲੋਂ, ਸਰਦਾਰ ਕਿਰਪਾਲ ਸਿੰਘ ਜੀ ਖਾਬੜਾ ਸਾਹਿਬ ਵੱਲੋਂ ਔਰ ਪ੍ਰਿੰਸੀਪਲ ਰਾਜ ਰਾਣੀ ਵੱਲੋਂ ਉਹਨਾਂ ਦੇ ਮਾਪਿਆਂ ਨੂੰ, ਸਰਦਾਰ ਜਰਨੈਲ ਸਿੰਘ ਹੁਣੀ ਬੈਠੇ ਨੇ, ਉਹਨਾਂ ਦੇ ਮਾਤਾ ਜੀ ਜਸਵੀਰ ਕੌਰ ਹਨ ਤੇ ਸਕੂਲ ਦਾ ਬਾਕੀ ਸਟਾਫ ਹੈ, ਇਹਨਾਂ ਨੂੰ ਲੱਖ ਲੱਖ ਵਧਾਈ ਦਿੰਦਾ ਔਰ ਅਰਦਾਸ ਕਰਦਾ ਕਿ ਜਿਵੇਂ ਅਰਸ਼ਪ੍ਰੀਤ ਕੌਰ ਦੇ ਮਨ ਦੇ ਵਿੱਚ ਖੁਆਬ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਡਾਕਟਰ ਬਣੇਗੀ, ਸੋ ਵਾਹਿਗੁਰੂ ਇਸ ਦੀਆਂ ਇਹ ਜੋ ਖੁਆਇਸ਼ ਹੈ ਪੂਰੀ ਕਰੇ। ਔਰ ਮੈਂ ਇਲਾਕੇ ਦੇ ਸਾਰੇ ਹੀ ਪਿੰਡਾਂ ਦੇ ਲੋਕਾਂ ਨੂੰ ਅਪੀਲ ਕਰਦਾ ਹਾਂ ਕਿ ਵਧੀਆ ਰਿਜ਼ਲਟ ਦਿੰਦਾ ਹੋਇਆ ਇਹ ਸਕੂਲ ਆਪਣੀ ਦਿਨ ਦੁੱਗਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਮੈਨੇਜਿੰਗ ਡਾਇਰੈਕਟਰ ਬੱਬਰ ਕਰਮ ਸਿੰਘ ਸੀਨੀਅਰ ਸੈਕੰਡਰੀ ਸਕੂਲ ਦੌਲਤਪੁਰ। ਅੱਜ ਇਸ ਸਕੂਲ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ, ਕਿਉਂਕਿ ਇਸ ਸਕੂਲ ਦੀ ਪਿਛਲੇ ਸਾਲਾਂ ਦੀ ਪਰੰਪਰਾ ਰਹੀ ਹੈ ਕਿ ਇਸ ਸਕੂਲ ਦੇ ਬੱਚੇ ਜਿੱਥੇ ਮੈਰਿਟ ਵਿੱਚ ਆਉਂਦੇ ਨੇ, ਉੱਥੇ ਜ਼ਿਲ੍ਹੇ ਦੇ ਵਿੱਚ ਵੀ ਪਹਿਲੀਆਂ, ਦੂਜੀਆਂ, ਤੀਜੀਆਂ ਪੋਜੀਸ਼ਨਾਂ ਪ੍ਰਾਪਤ ਕਰਦੇ ਨੇ। ਅੱਜ +2 ਦਾ ਜੋ ਐਜੂਕੇਸ਼ਨ ਬੋਰਡ ਦਾ ਰਿਜ਼ਲਟ ਆਇਆ ਹੈ, ਉਸ ਦੇ ਵਿੱਚ ਇਸੇ ਹੀ ਸਕੂਲ ਦੀ +2 ਦੀ ਮੈਡੀਕਲ ਦੀ ਵਿਦਿਆਰਥਣ ਅਰਸ਼ਪ੍ਰੀਤ ਕੌਰ ਨੇ 97% ਤੋਂ ਉੱਤੇ ਨੰਬਰ ਲੈ ਕੇ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਵਾਂਸ਼ਹਿਰ ਦੇ ਵਿੱਚੋਂ ਪਹਿਲਾ ਸਥਾਨ ਪ੍ਰਾਪਤ ਕੀਤਾ ਹੈ ਤੇ ਮੈਰਿਟ ਦੇ ਵਿੱਚ ਆਈ ਹੈ। ਇਸੇ ਤਰ੍ਹਾਂ ਇਸੇ ਸਕੂਲ ਦੀ ਜੋ ਵਿਦਿਆਰਥਣ ਹੈ ਰਿਆਂਸ਼ੂ ਮਿਸ਼ਰਾ ਤੇ ਪਲਵੀ, ਉਸਨੇ ਵੀ ਦੂਜੀਆਂ ਤੀਜੀਆਂ ਪੋਜੀਸ਼ਨਾਂ ਪ੍ਰਾਪਤ ਕੀਤੀਆਂ ਨੇ। ਇੱਥੇ ਹੀ ਬਸ ਨਹੀਂ, ਜਿੱਥੇ ਮੈਡੀਕਲ ਦੇ ਸਟੂਡੈਂਟਾਂ ਨੇ 80% ਤੋਂ ਉੱਤੇ ਨੰਬਰ ਲਏ ਨੇ, ਉੱਥੇ ਕਾਮਰਸ ਦੇ, ਨਾਨ ਮੈਡੀਕਲ ਦੇ ਔਰ ਜੋ ਆਰਟਸ ਦੇ ਵਿਦਿਆਰਥੀ ਹਨ, ਉਹਨਾਂ ਨੇ ਵੀ 80, 82, 83% ਤੋਂ ਉੱਪਰ ਨੰਬਰ ਲੈ ਕੇ ਇਸ ਸਕੂਲ ਦੇ ਨਾਂ ਨੂੰ ਰੁਸ਼ਨਾਇਆ ਹੈ। ਇਸ ਸਕੂਲ ਦੇ ਜੋ ਟੀਚਰ ਸਾਹਿਬਾਨ ਹਨ, ਜੋ ਮੈਨੇਜਮੈਂਟ ਹੈ ਔਰ ਉਹਨਾਂ ਮਹਾਨ ਬੱਬਰਾਂ ਦੇ ਨਾਂ ਨੂੰ ਉੱਚਾ ਕੀਤਾ ਹੈ, ਜਿਨ੍ਹਾਂ ਬੱਬਰਾਂ ਦੇ ਨਾਂ ਤੇ ਇਹ ਜੋ ਸੰਸਥਾ ਸਕੂਲ ਚੱਲਦਾ ਹੈ। ਸੋ ਮੈਂ ਸਮੁੱਚੇ ਇਹਨਾਂ ਮੱਲਾਂ ਮਾਰਨ ਵਾਲੇ ਵਿਦਿਆਰਥੀਆਂ ਨੂੰ ਆਪਣੇ ਵੱਲੋਂ ਔਰ ਸਮੁੱਚੀ ਮੈਨੇਜਮੈਂਟ ਕਮੇਟੀ ਦੇ ਵੱਲੋਂ ਲੱਖ ਲੱਖ ਵਧਾਈ ਦਿੰਦਾ ਔਰ ਇਲਾਕੇ ਦੇ ਪਿੰਡਾਂ ਦੇ ਜੋ ਲੋਕ ਹਨ, ਉਹਨਾਂ ਨੂੰ ਬੇਨਤੀ ਕਰਦਾ ਹਾਂ ਕਿ ਇਸ ਸੰਸਥਾ ਦਾ ਵੱਧ ਤੋਂ ਵੱਧ ਲਾਹਾ ਲਓ, ਆਪਣੇ ਬੱਚਿਆਂ ਨੂੰ ਇਸ ਐਜੂਕੇਸ਼ਨ ਅਦਾਰੇ ਵਿੱਚ ਪੜ੍ਹਾ ਕੇ ਆਪਣੇ ਬੱਚਿਆਂ ਦਾ ਵਧੀਆ ਭਵਿੱਖ ਬਣਾਓ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਅਰਸ਼ਪ੍ਰੀਤ ਕੌਰ ਹੈ ਤੇ ਅੱਜ ਮੈਂ 12ਵੀਂ ਦੇ ਵਿੱਚੋਂ ਪੂਰੇ ਜ਼ਿਲ੍ਹੇ ਦੇ ਵਿੱਚੋਂ ਪਹਿਲੇ ਸਥਾਨ ਤੇ ਆਈ ਹਾਂ ਤੇ ਪੂਰੇ ਪੰਜਾਬ ਦੇ ਵਿੱਚੋਂ ਮੈਂ 12ਵਾਂ ਰੈਂਕ ਹਾਸਿਲ ਕੀਤਾ ਹੈ ਤੇ ਮੇਰੇ 97.8% ਆਏ ਨੇ। ਤੇ ਮੈਂ ਸ਼ੁਰੂ ਤੋਂ ਹੀ ਨਰਸਰੀ ਤੋਂ ਲੈ ਕੇ 12ਵੀਂ ਤੱਕ ਇਸੇ ਸਕੂਲ ਵਿੱਚ, ਸਕੂਲ ਬੱਬਰ ਕਰਮ ਸਿੰਘ ਮੈਮੋਰੀਅਲ ਪਬਲਿਕ ਸੀਨੀਅਰ ਸੈਕੰਡਰੀ ਸਕੂਲ ਦੌਲਤਪੁਰ ਵਿਖੇ ਹੀ ਪੜ੍ਹੀ ਹਾਂ ਤੇ ਮੈਂ ਬਿਨਾਂ ਟਿਊਸ਼ਨ ਤੋਂ ਇੰਨੇ ਮਾਰਕਸ ਜਿਹੜੇ ਹਾਸਿਲ ਕੀਤੇ ਆ ਤੇ ਮੈਂ ਅੱਗੇ ਜਾ ਕੇ ਨੀਟ ਕਲੀਅਰ ਕਰਕੇ ਡਾਕਟਰ ਬਣਨਾ ਚਾਹੁੰਦੀ ਹਾਂ। Thank you.
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।